ਹਾਂ ਵੀ ਪੰਜਾਬੀਓ, ਆ ਭੇਡਾਂ ਤੁਸੀਂ ਵੇਖਦੇ ਹੋਵੋਗੇ ਤੇ ਭੇਡਾਂ ਤੋਂ ਨਾ ਬਾਈ ਮਿਲੇ ਆਪਣੇ ਬੀਕਾਨੇਰ ਤੋਂ ਆਪਣੇ ਬਾਈ, ਤੇ ਇਹਨਾਂ ਨਾਲ ਗੱਲਬਾਤ ਕੀਤੀ। ਇਹ ਬਾਈਆਂ ਤੋਂ ਬਹੁਤ ਵੱਡੀ ਇੱਕ ਸੇਧ ਲੈਣ ਦੀ ਲੋੜ ਆ, ਬਹੁਤ ਵੱਡੀ ਸਿੱਖਿਆ ਤੇ ਸੇਧ ਲੈਣ ਦੀ ਲੋੜ ਆ। ਉਹ ਕਿਵੇਂ, ਉਹਦੇ ਬਾਰੇ ਤੁਹਾਡੇ ਦੋ ਟੌਪਿਕ ਤੇ ਗੱਲ ਕਰੂੰਗਾ ਬਾਈਆਂ ਦੇ ਨਾਲ, ਤੇ ਤੁਸੀਂ ਦੱਸਿਓ ਵੀ ਉਹ ਗੱਲਾਂ ਸਹੀ ਆ ਜਾਂ ਗਲਤ ਆ, ਆਪਣੀ ਸੋਚ ਗਲਤ ਆ ਤਾਂ ਜਾਂ ਇਹਨਾਂ ਲੋਕਾਂ ਦੀ ਸੋਚ ਗਲਤ ਆ। ਇਹ ਬਾਈ ਇੱਥੇ ਇਹਦੇ ਕਹਿਣ ਦੇ ਮੁਤਾਬਕ ਬਾਈ ਕਹਿੰਦੇ ਕਿੰਨੇ ਸਾਲਾਂ ਤੋਂ ਬਾਈ ਆਉਣੇ ਆ ਇੱਥੇ?
ਹੋ ਗਏ ਤੀਹ ਚਾਲੀ ਸਾਲ ਤੋਂ।
ਤੀਹ ਚਾਲੀ ਸਾਲ ਦੇ ਬਜ਼ੁਰਗ ਵੀ ਇੱਥੇ ਆਉਂਦੇ, ਮਤਲਬ ਪੰਜਾਬ ਦੇ ਵਿੱਚ।
ਬਜ਼ੁਰਗ ਹੀ ਇੱਥੇ ਆਉਂਦੇ ਆ।
ਕਿੰਨਾ ਟਾਈਮ ਰਹਿੰਦੇ ਤੁਸੀਂ ਇੱਥੇ?
ਉਹਨੇ ਤੋਂ ਬਸ ਤਿੰਨ ਮਹੀਨੇ ਇੰਨੇ ਦੇ।
ਤਿੰਨ ਕੁ ਮਹੀਨੇ ਮਤਲਬ ਇੱਥੇ ਆਉਣਾ ਤੁਸੀਂ, ਭੇਡਾਂ ਚਾਰ ਕੇ ਵਾਪਸ ਚਲੇ ਜਾਂਦੇ ਹੋ ਨਾ ਆਪਦੇ ਮੁਲਕ।
ਤਿੰਨ ਮਹੀਨੇ ਬਾਅਦ ਵਾਪਸ ਉਧਰ ਬਰਸਾਤ ਹੋ ਜਾਂਦੀ ਹੈ, ਫਿਰ ਉਧਰ ਚਲੇ ਜਾਂਦੇ।
ਅੱਛਾ, ਉਧਰ ਚਲੇ ਜਾਂਦੇ ਹੋ, ਠੀਕ ਆ।
ਉਧਰ ਫਿਰ ਉਹ ਛਾਉਣੀ ਛੂਣੀ ਬਣੀ ਹੈ, ਉਧਰ ਬਰਸਾਤ ਹੋ ਜਾਂਦੀ ਹੈ, ਉਧਰ ਕੱਖ ਹੋ ਜਾਂਦਾ ਹੈ।
ਤੇ ਪਹਿਲਾਂ ਗੱਲਬਾਤ ਕੀਤੀ, ਤੁਹਾਡੇ ਪਾਣੀ ਕਿੰਨਾ ਡੂੰਘਾ ਹੈਗਾ?
ਪਾਣੀ ਪੰਜ ਸੌ ਛੇ ਸੌ।
ਪੰਜ ਛੇ ਸੌ ਫੁੱਟ ਆ।
ਉਹ ਵੀ ਕੁਛ ਕੋਈ ਨਹਿਰ ਦੇ ਨਾਲ ਕੋਈ ਪਾਣੀ ਮਿੱਠਾ ਨਿਕਲੂਗਾ ਨਿਕਲੂਗਾ, ਨਹੀਂ ਤਾਂ ਖਾਰਾ ਨਹੀਂ।
ਹਾਂ, ਖਾਰਾ ਨਿਕਲਦਾ। ਤੇ ਫਸਲਾਂ ਕਾਹ ਕਿਹੜੇ ਕਿਹੜੇ ਬੀਜਦੇ ਹੋ ਤੁਸੀਂ ਉੱਥੇ?
ਫਸਲ ਤੇ ਜਿਹੜੇ ਨਹਿਰ ਦਾ ਮਾੜਾ ਮੋਟਾ ਪਾਣੀ ਲੱਗਦਾ ਉੱਥੇ ਤਾਂ ਗੁਆਰਾ, ਜੇ ਹੁਣ ਕੋਈ ਮਾੜਾ ਮੋਟਾ ਨਰਮਾ ਹੋ ਜਾਂਦਾ ਹੈ।
ਹਾਂ, ਜਿਵੇਂ ਸਾਡੇ ਪੰਜਾਬ ਦੇ ਵਿੱਚ ਪਾਣੀ ਖੁੱਲ੍ਹਾ ਛੱਡਿਆ ਪਿਆ ਜ਼ਮੀਨਾਂ ਨੂੰ, ਫਸਲਾਂ ਨੂੰ, ਤੇ ਉੱਥੇ ਤੁਹਾਡੇ ਛੱਡਦੇ ਤਾਂ
ਹਾਂ, ਇੰਨਾ ਪਾਣੀ ਇੰਨਾ ਹੈ ਹੀ ਨਹੀਂ ਪਾਣੀ।
ਇੰਨਾ ਨਹੀਂ ਛੱਡਦੇ
ਹੈ ਹੀ ਨਹੀਂ ਉੱਥੇ। ਕਿਵੇਂ ਲਾਉਣੇ ਫਿਰ ਪਾਣੀ ਉੱਥੇ?
ਆ ਚੱਲਣਾ ਉਹ ਫੁਹਾਰਾ ਚੱਲਦਾ ਬਸ।
ਫੁਆਰਾ ਨਾਲ।
ਅੱਛਾ, ਫੁਹਾਰਾ ਲਾ ਕੇ।
ਹਾਂ, ਫੁਹਾਰਾ ਨਾਲ ਉਹ ਕਈ ਆ ਕਮ ਤੀਹ ਵੀਹ ਇਸ ਤਰ੍ਹਾਂ ਕੇ ਫੁਹਾਰਾ ਲੱਗਿਆ ਉਹਦੇ ਨਾਲ।
ਤੇ
ਉਹ ਉਹ ਮੰਨਦੇ ਆ ਜ਼ਿਆਦਾ ਸਰ ਸਰੋਂ ਨੇ।
ਥੋੜੀ ਥੋੜੀ ਗਿੱਲੀ ਕਰ।
ਹਾਂ, ਸਰੋਂ ਨੂੰ।
ਹਾਂ,
ਤੇ ਦੂਜੀ ਗੱਲ ਮੈਂ ਕਹਿੰਦਾ ਵੀ ਤੁਹਾਡਾ ਦਿਲ ਨਹੀਂ ਕਰਦਾ ਵੀ ਪੰਜਾਬ ਦੇ ਵਿੱਚ ਪਾਣੀ ਵਾਧੂ ਆ, ਇੱਥੇ ਕੋਈ ਮਤਲਬ ਰਹਿਣ ਦਾ ਕੋਈ ਬਸੇਰਾ ਬਣਾ ਲਓ ਜਾਂ ਕਿਵੇਂ? ਤੁਹਾਡਾ ਦਿਲ ਨਹੀਂ ਕਰਦਾ ਕੋਈ ਐ ਵੀ ਇੱਥੇ ਰਹਿ ਪਈਏ?
ਇੰਨਾ ਦਿਲ ਇੰਨਾ ਸਾਡਾ ਜੀ ਇਤਨਾ ਲੱਗਦਾ ਬਸ।
ਇੱਥੇ ਤਾਂ ਅਸੀਂ ਤਿੰਨ ਮਹੀਨੇ ਆਂਦੇ ਆ, ਬਹੁਤ ਦੋਹਰੇ ਕੱਟ ਕੇ ਜਾਂਦੇ ਹਾਂ। ਹਮਾਰੇ ਪਿੰਡ में जी लगता है वहाँ पर ही बस।
ਅੱਛਾ,
ਕਣਕ ਦਾ ਵੱਢ ਵਿਹਲਾ ਰਹਿੰਦਾ ਨਾ, ਉਹਨੇ ਥਾਂ 'ਚ ਮਾਲ ਰਾਜੀ ਰਹਿੰਦਾ ਹੈ।
ਹਾਂ ਹਾਂ ਹਾਂ। ਤੇ ਤੁਹਾਡਾ ਇੱਥੇ ਸਾਰਾ ਸੁੱਖ ਸਹੂਲਤ ਆ ਯਾਰ, ਜ਼ਮੀਨ ਇੱਥੇ ਆ, ਖਾਣ ਪੀਣ ਨੂੰ ਕਣਕ ਕੁਣਕ, ਤੁਸੀਂ ਇੱਥੇ ਰਹੋ। ਮੰਨ ਲਓ ਉਹਦੇ ਸਮਾਨ ਆਪਦੀ ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਇੱਥੇ ਆ ਕੇ ਰਹਿ ਪੋ ਜੇ, ਫਿਰ ਇਹ ਸਹੀ ਨਹੀਂ ਹੈਗਾ ਇੱਦਾਂ?
हमारे वहाँ पर ही ले नहीं सकते सही बात है, हमारा वहाँ पर ही जी लगता है हमारे देश में।
ਉਹ ਲੈ ਨਹੀਂ ਸਕਦੇ ਜ਼ਮੀਨ, ਆ ਜ਼ਮੀਨਾਂ ਦਾ ਰੇਟ ਜ਼ਿਆਦਾ ਹੈ।
ਅੱਛਾ,
यहाँ पर तो हम टाइम पास करने आते हैं, हमारा कुट जाता है आपके बाने में, फिर वापस मजबूरी से बस।
ਮਜਬੂਰੀ ਚ ਆਉਣੇ ਆ। ਲਓ ਵੀ ਪੰਜਾਬੀਓ, ਇਹਨਾਂ ਵੀਰਾਂ ਤੋਂ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ, ਦੋ ਗੱਲਾਂ ਦੀ ਸਿੱਖਿਆ ਲੈਣ ਦੀ ਲੋੜ ਆ। ਇਹ ਅੱਜ ਦੇ ਨਹੀਂ ਆਉਂਦੇ ਪੰਜਾਬ ਦੇ ਵਿੱਚ, ਆਪਦਾ ਚਲੋ ਉੱਥੇ ਮਜਬੂਰੀ ਆ, ਗਰਮੀ ਦੇ ਵਿੱਚ ਉੱਥੇ ਕੋਈ ਫਸਲਵਾੜੀ ਨਹੀਂ ਹੁੰਦੀ, ਨਾ ਘਾਹ ਘਾਹ ਪੱਠਾ ਲੈ ਹੁੰਦਾਗਾ। ਇਹਨਾਂ ਤੋਂ ਇੱਕ ਸਿੱਖਿਆ ਤਾਂ ਲੈਣ ਦੀ ਲੋੜ ਆ, ਇਹਨਾਂ ਨੂੰ ਆਪਣੇ ਪਿੰਡ ਨਾਲ, ਆਪਣੇ ਸਟੇਟ ਦੇ ਨਾਲ ਕਿੰਨਾ ਮੋਹ ਆ। ਨਹੀਂ ਤੁਹਾਨੂੰ ਪਤਾ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੋਂ ਇੱਥੇ ਆਉਂਦੇ, ਇਹਨਾਂ ਦੇ ਬਜ਼ੁਰਗ ਵੀ ਆਉਂਦੇ ਭੇਡਾਂ ਚਾਰਨ, ਤੁਸੀਂ ਵੇਖਦੇ ਆ। ਇਹ ਲੋਕ ਵੀ ਇੱਥੇ ਰਹਿ ਸਕਦੇ ਆ, ਉੱਥੇ ਆਪਦੀਆਂ ਭੇਡਾਂ ਬੱਕਰੀਆਂ ਜ਼ਮੀਨਾਂ ਜਾਇ ਜਿਹੜਾ ਥੋੜ੍ਹੇ ਬਹੁਤ ਹੈਗੀਆਂ ਘਰ-ਬਾਰ ਵੇਚ ਕੇ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਸਕਦੇ, ਇੰਨੇ ਔਖੇ ਹੋਣ ਦੇ ਬਾਵਜੂਦ। ਤੇ ਆਪਣੇ ਪੰਜਾਬੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ ਮਹੀਨੇ ਖਾਤਰ, ਦੋ ਮਹੀਨੇ ਖਾਤਰ, ਮੁੜ ਕੇ ਵਾਪਸ ਪੰਜਾਬ ਨੂੰ ਆਉਂਦੇ ਨਹੀਂ ਹੈਗੇ। ਇੱਕ ਤਾਂ ਵੱਡੀ ਗੱਲ ਇਹ ਆ, ਕਿੰਨੀਆਂ ਦੁੱਖ ਤਕਲੀਫਾਂ ਦੇ ਵਿੱਚ ਆਪਦੇ ਪਿੰਡ ਦੇ ਵਿੱਚ, ਆਪਦੇ ਸ਼ਹਿਰ ਦੇ ਵਿੱਚ, ਆਪਦੇ ਉੱਥੇ ਰਹਿੰਦੇ ਆ। ਦੂਜੀ ਗੱਲ ਕਰਦਾ ਮੈਂ ਪਾਣੀ ਦੀ।
ਇਹ ਬਾਈ ਕਹਿੰਦਾ ਅਸੀਂ ਪਾਣੀ ਜਿਵੇਂ ਮਰੇ ਬੰਦੇ ਨੂੰ ਨਹੀਂ ਆਪਾਂ ਮੂੰਹ ਨੂੰ ਇੱਕ ਚਮਚਾ ਲਾਉਂਦੇ ਹੁੰਦੇ ਵੀ ਚਲੋ ਬਚਤ ਹੋ ਜਾਏ, ਚਮਚੇ ਨਾਲ ਪਾਣੀ ਲੰਘਾ ਦਿਓ, ਫਸਲਾਂ ਨੂੰ ਐ ਪਾਣੀ ਲਾਉਂਦੇ ਆ। ਬਾਈ ਕਹਿੰਦਾ ਅਸੀਂ ਘੱਟੋ ਘੱਟ ਪਾਈਪਾਂ ਦੇ ਵਿੱਚ ਫੁਹਾਰੇ ਬਣਾਏ ਵੇ ਆ ਤੇ ਫੁਹਾਰਿਆਂ ਵਿੱਚ ਪਾਣੀ ਓਨਾ ਹੀ ਛੱਡਦੇ ਆ ਜਿੰਨਾ ਫਸਲ ਨੂੰ ਮਤਲਬ ਕਿ ਅੱਜ ਬਚ ਜੇ ਫਸਲ ਵੀ ਦਸ ਦਿਨ ਲੋੜ ਨਾ ਪਵੇ। ਬਸ ਇਹ ਮਰੇ ਹੋਏ ਬੰਦੇ ਦੇ ਮੂੰਹ ਨੂੰ ਜਿਵੇਂ ਪਾਣੀ ਲਾਉਣੇ ਆ, ਫਸਲਾਂ ਨੂੰ ਇਸ ਤਰ੍ਹਾਂ ਹੀ ਪਾਣੀ ਲਾਉਂਦੇ ਆ। ਤੇ ਆਪਣੇ ਪੰਜਾਬੀ ਕਈ ਕਹਿੰਦੇ ਆ ਵੀ ਪਾਣੀ ਕਿਵੇਂ ਖਤਮ ਹੋ ਜਾਊਗਾ ਬਈ, ਛੇ ਛੇ ਫੁੱਟ ਤੇ ਪਾਣੀ ਆ ਤੇ ਘੱਟੋ ਘੱਟ ਪੱਚੀ ਪੱਚੀ ਤੀਹ ਤੀਹ ਉਦੋਂ ਵੱਧ ਹਾਰਸ ਪਾਵਰ ਦੀਆਂ ਮੋਟਰਾਂ ਤੇ ਛੋਟੇ ਛੋਟੇ ਲੱਗੇ ਵੇ ਆ ਬੈਂਡ ਬਾਈ ਕਹਿੰਦਾ। ਤੇ ਪਾਣੀ ਇੱਕ ਬਸ ਫਸਲਾਂ ਨੂੰ, ਜਿਹੜੀਆਂ ਫਸਲਾਂ ਉਹ ਬੀਜਦੇ ਆ ਜਿਹੜੀਆਂ ਮਤਲਬ ਘੱਟ ਪਾਣੀ ਦੇ ਪੈਦਾਵਾਰ ਹੁੰਦੀ, ਜ਼ਿਆਦਾਤਰ ਅਸੀਂ ਮੀਂਹ ਦਾ ਪਾਣੀ ਲਾਉਣੇ ਆ ਤੇ ਨਹੀਂ ਤਾਂ ਅਸੀਂ ਬਸ ਸਿਰਫ ਮ- ਇੱਕ ਮੂੰਹ ਨੂੰ ਮਰਨ ਜੇ ਬੰਦੇ ਮੂੰਹ ਨੂੰ ਲਾਉਣੇ ਆ, ਅਸੀਂ ਫਸਲ ਨੂੰ ਪਾਣੀ ਲਾਉਣੇ ਆ। ਤੇ ਸਾਡੀਆਂ ਜਿਹੜੀਆਂ ਆਪਣੀਆਂ ਮੋਟਰਾਂ ਬਈ ਉਹਨਾਂ ਦੇ ਬਿੱਲ ਲੱਗੇ ਵੇ ਆ, ਬਿੱਲਾਂ ਤੇ ਆਪਾਂ ਕਿੰਨਾ ਕੁ ਪਾਣੀ ਕੱਢ ਲਾਂਗੇ? ਜਦੋਂ ਡੂੰਘਾ ਹੋ ਗਿਆ ਪਾਣੀ, ਫਸਲ ਹੋਰ ਦੀ ਕੋਈ ਰੇਟ ਨਹੀਂ ਹੈਗਾ। ਮੇਨ ਗੱਲ ਤਾਂ ਮੰਗਣ ਵਾਲੀਆਂ ਸਰਕਾਰਾਂ ਤੋਂ ਬਈ ਰੇਟ, ਦੂਜੀਆਂ ਫਸਲਾਂ ਤੇ ਰੇਟ ਮੰਗਣ ਦੀ ਗੱਲ ਆ। ਕੱਲੀ ਬਿਜਲੀ ਨਾ ਮੰਗੋ, ਐ ਨਾ ਦਿਓ ਸਾਨੂੰ ਦਸ ਘੰਟੇ ਦਿਓ, ਬਾਰਾਂ ਘੰਟੇ ਦਿਓ, ਦੂਜਿਆਂ ਕੇ ਦੂਜੀਆਂ ਫਸਲਾਂ ਤੇ ਰੇਟ ਦਿਓ। ਇਹ ਇਹਨਾਂ ਬਾਈਆਂ ਤੋਂ ਬਹੁਤ ਵੱਡੀ ਸਿੱਖਿਆ ਲੈਣ ਦੀ ਲੋੜ ਆ ਤੇ ਸੋਚਣ ਦੀ ਗੱਲ ਆ ਵੀ ਇਹ ਦੇਖ ਲਾ ਆਪ ਆਪਦੇ ਪਿੰਡ ਨਾਲ, ਆਪਦੇ ਘਰ ਨਾਲ, ਆਪਦੀ ਸਟੇਟ ਨਾਲ ਕਿੰਨਾ ਮੋਹ ਆ। ਇੱਥੇ ਬਿਜ਼ਨਸ ਕਰਕੇ ਸਾਡੇ ਬਹੁਤ ਟਾਈਮ ਤੋਂ ਆਉਂਦੇ ਆ, ਇਹਨਾਂ ਦਾਦੇ ਮਤਲਬ ਬਜ਼ੁਰਗ ਵੀ ਇੱਥੇ ਆਉਂਦੇ ਹੁੰਦੇ ਸੀਗੇ ਹਨਾ, ਬਜ਼ੁਰਗ ਆਉਂਦੇ ਪੰਜਾਬ 'ਚ ਕਰਕੇ ਵਾਪਸ ਚਲੇ ਜਾਂਦੇ ਆ।
हाँ, दादे परदादे सब आते हैं।
ਇਹਨਾਂ ਤੋਂ ਬਹੁਤ ਵੱਡੀ ਸਿੱਖਿਆ ਲੈਣ ਦੀ ਲੋੜ ਆ। ਤੇ ਬਾਕੀ ਚਲੋ ਵਧੀਆ ਬਾਈ, ਮਿਹਨਤ ਕਰਦੇ ਆ, ਆਪਦਾ ਪਾਲਣ ਪੋਸ਼ਣ ਕਰਦੇ ਆ, ਬੱਕਰੀਆਂ ਭੇਡਾਂ ਲੈ ਇੱਥੇ ਲੈ ਕੇ ਆਉਂਦੇ ਆ, ਕੁਝ ਬੱਚੇ ਹੋ ਜਾਂਦੇ ਆ ਇੱਥੇ, ਕੁਝ ਉੱਨ ਹੋ ਜਾਂਦੀ ਆ, ਚਲੋ ਆਪਦਾ ਤਿੰਨ ਮਹੀਨੇ ਬਸਰ ਕਰਕੇ ਆਪਦਾ ਵਾਪਸ ਜਾਂਦੇ ਆ। ਤੇ ਬਹੁਤ ਮਿਹਨਤੀ ਤੇ ਸਿੱਧੜੀ ਲੋਕ ਸਿੱਧੜੀ ਲੋਕ ਆ ਜਿਹੜਾ ਆਪਣੇ ਪਿੰਡ ਨਾਲ ਇਹਨਾਂ ਨੂੰ ਮੋਹ ਆ। ਇਹ ਤੁਸੀਂ ਦੱਸਿਓ ਵੀ ਸਹੀ ਆ ਜਾਂ ਗਲਤ ਆ, ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਆ ਇਹ।